ਆ ਜਿਹੜਾ ਅ, ਸੰਵਿਧਾਨ 'ਚ ਸੰਸ਼ੋਧਨ ਆ ਰਿਹਾ, ਉਹ ਸੰਸ਼ੋਧਨ ਇਹ ਹੈ ਕਿ ਜਿਹੜਾ ਵੀ ਪੋਲੀਟੀਸ਼ੀਅਨ ਤੀਹ ਦਿਨ ਤੋਂ ਵੱਧ ਜੇਲ੍ਹ 'ਚ ਰਹਿ ਜਾਏਗਾ, ਉਸ ਨੂੰ ਆਪਦਾ ਅਹੁਦਾ ਛੱਡਣਾ ਪਏਗਾ। ਉਹ ਜੇ ਮਿਨਿਸਟਰ ਹੈ ਤਾਂ ਉਹਦੀ ਮਿਨਿਸਟਰੀ ਚਲੀ ਜਾਏਗੀ, ਚੀਫ ਮਿਨਿਸਟਰ ਹੈ ਚੀਫ ਮਿਨਿਸਟਰੀ ਜਾਏਗੀ, ਪ੍ਰਧਾਨ ਮੰਤਰੀ ਹੈ ਉਹਦਾ ਪ੍ਰਧਾਨ ਮੰਤਰੀ ਜਿਹੜਾ ਅਹੁਦਾ ਚਲਾ ਜਾਏਗਾ। ਪ੍ਰਧਾਨ ਮੰਤਰੀ ਐਡ ਕਰਨ ਦਾ ਵੀ ਕਾਰਨ ਹੋ ਸਕਦਾ। ਪ੍ਰਧਾਨ ਮੰਤਰੀ ਨੂੰ ਕੌਣ ਹਟਾ ਸਕਦਾ? ਪ੍ਰਧਾਨ ਮੰਤਰੀ ਨੂੰ ਕੋਈ ਚੈਲੰਜ ਕੌਣ ਕਰ ਸਕਦਾ? First of all, Mister Modi ਨੂੰ ਕੋਈ ਨਹੀਂ ਚੈਲੰਜ ਕਰ ਸਕਦਾ। ਹੋਰਾਂ ਨੂੰ ਚੈਲੰਜ, ਇੰਦਰਾ ਗਾਂਧੀ ਨੂੰ ਚੈਲੰਜ ਕੀਤਾ ਗਿਆ ਸੀਗਾ, ਇੰਦਰਾ ਗਾਂਧੀ ਨੂੰ ਫਾਇਰ ਕਰ ਦਿੱਤਾ ਗਿਆ ਸੀਗਾ, ਇੰਦਰਾ ਗਾਂਧੀ ਨੇ ਐਮਰਜੈਂਸੀ ਲਾਤੀ ਸੀ। ਅਹ ਪਰ ਕੀ ਮਿਸਟਰ ਮੋਦੀ ਨੂੰ ਕਦੇ ਚੈਲੰਜ ਕੀਤਾ ਜਾ ਸਕਦਾ? ਨੋ। ਜਿੱਥੇ ਚੰਦਰਚੂੜ ਵਰਗੇ ਜਸਟਿਸ ਹੋਣਗੇ, ਅਹ ਪ੍ਰਧਾਨ ਮੰਤਰੀ ਨੂੰ ਆਪਦੇ ਘਰੇ ਲਿਆ ਕੇ ਪੂਜਾ ਕਰਵਾਉਂਦੇ ਆ, ਪ੍ਰਧਾਨ ਮੰਤਰੀ ਪੂਜਾ ਕਰਦਾ ਹੈ, ਤੇ ਉੱਥੇ ਉਸ ਪ੍ਰਧਾਨ ਮੰਤਰੀ ਨੂੰ ਕੁਝ ਕਿਹਾ ਜਾ ਸਕਦਾ? I don't think so ਕਿਸੇ 'ਚ ਇੰਨਾ ਦਮ ਹੈਗਾ ਕਿ ਮਿਸਟਰ ਮੋਦੀ ਨੂੰ ਕੋਰਟ ਦੇ ਵਿੱਚ ਵੀ ਸੱਦਿਆ ਜਾ ਸਕੇ। ਥੱਲੇ ਵਾਲਿਆਂ ਦੀ ਗੱਲ ਕਰ।